ਹਾਂਜੀ, ਚਾਕਲੇਟ ਟੈਬੀ ਮਸਲੀਨ ਦੇ ਵਿੱਚ 5 ਮੀਟਰ ਤੁਹਾਨੂੰ ਸੂਟ ਮਿਲੇਗਾ, ਨਾਲ ਇਸ ਦੇ ਦੁਪੱਟਾ ਮਿਲੇਗਾ ਮਸਲੀਨ ਦਾ। 750 ਦੇ ਵਿੱਚ ਤੁਸੀਂ ਇਹ ਵਰਕ ਵਾਲਾ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕ ਤੇ ਐਂਡ ਘੇਰੇ ਤੇ ਵਰਕ ਰਹੇਗਾ। ਸੋ ਨਵੀਂ ਕਲੈਕਸ਼ਨ ਦੇ ਨਾਲ ਆਪਾਂ ਬਹੁਤ ਹੀ ਪਿਆਰੇ ਸੂਟ ਲੈ ਕੇ ਆਏ ਹਾਂ। ਪਸ਼ਮੀਨੇ ਦਾ ਸੂਟ ਰਹੇਗਾ, ਏਕੇ ਟੈਕਸ ਬ੍ਰਾਂਡ ਦਾ, 2.5 ਮੀਟਰ ਸ਼ਰਟ ਰਹੇਗੀ ਪ੍ਰਿੰਟ ਵਾਲੀ, ਡਿਜੀਟਲ ਪ੍ਰਿੰਟ, ਨਾਲ ਇਸ ਦੇ ਪਸ਼ਮੀਨਾ ਦੀ ਬਾਟਮ ਤੇ ਸ਼ਾਲ ਮਿਲੇਗਾ। 650 ਵਿੱਚ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਰਹੇਗਾ। ਇਟਾਲੀਅਨ ਕਰੇਪ ਸ਼ਰਟ 2.5 ਮੀਟਰ ਰਹੇਗੀ, ਬਾਟਮ 2.5 ਮੀਟਰ ਰਹੇਗੀ, ਟੈਬੀ ਦਾ ਇਸ ਤਰ੍ਹਾਂ 2.5 ਮੀਟਰ ਟਾਈ ਡਾਈ ਦੁਪੱਟਾ, ਸਲੀਵਸ ਤੇ ਵਰਕ ਮਿਲੇਗਾ। ਤੁਸੀਂ 900 ਦੇ ਵਿੱਚ ਘਰ ਬੈਠੇ ਬਹੁਤ ਹੀ ਪਿਆਰਾ ਜਿਹਾ ਸੂਟ ਬਾਈ ਕਰ ਸਕਦੇ ਹੋ। ਨੈਕਸਟ ਹੈ ਜੀ, ਪਸ਼ਮੀਨਾ ਦੇ ਸੂਟ ਰਹਿਣਗੇ ਵਰਕ ਵਾਲੇ ਤੇ ਇਹ ਬਹੁਤ ਸੋਹਣੇ ਸੂਟ ਨੇ, ਰੀਸਟਾਕ ਹੋ ਚੁੱਕਿਆ ਹੈ। ਸੋ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ। 5 ਮੀਟਰ ਸੂਟ ਮਿਲੇਗਾ, ਨੈਕ ਤੇ ਵਰਕ, ਫਰੰਟ ਤੇ ਸ਼ਰਟ ਦੀ ਵਰਕ ਐਂਡ ਇਸ ਦੇ ਸਟਾਲ ਤੇ ਵਰਕ ਰਹੇਗਾ ਤੇ ਇਹ ਤੁਸੀਂ 1300 ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਇਹ ਵਾਲੇ ਰਹਿਣਗੇ ਪਸ਼ਮੀਨਾ ਦੇ ਸੂਟ, ਡਿਜੀਟਲ ਪ੍ਰਿੰਟ ਇਹ ਸੂਟ ਰਹੇਗਾ। ਇਹਨਾਂ ਸੂਟਾਂ ਤੇ ਡਿਸਕਾਊਂਟ ਆ ਗਿਆ। ਤੁਸੀਂ ਇਹ 650 ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਤੇ without dupatta, digital print shirt and plain pashmina ਦੀ ਇਸ ਦੇ ਨਾਲ ਬਾਟਮ। ਇਹ ਵੀ ਤੁਸੀਂ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਆਪਾਂ ਦੋ ਡਿਜ਼ਾਈਨ ਇਸ ਦੇ ਵਿੱਚ ਐਡ ਕੀਤੇ ਹੋਏ ਨੇ। WhatsApp number ਦਿੱਤਾ ਹੋਇਆ, ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਇਹ ਵਾਲਾ ਡਿਜ਼ਾਈਨ ਵੀ ਆਪਣੇ ਕੋਲ ਪਿਓਰ ਪਸ਼ਮੀਨਾ ਦੇ ਵਿੱਚ ਰਹੇਗਾ, ਰਾਮਟੈਕਸ ਦਾ, ਤੇ 760 ਦੇ ਵਿੱਚ ਇਹ ਬਾਈ ਕਰ ਸਕਦੇ ਹੋ। ਪਲੇਨ ਬਾਟਮ, ਡਿਜੀਟਲ ਪ੍ਰਿੰਟ ਇਸ ਦੇ ਨਾਲ ਸ਼ਰਟ ਆ। ਬਹੁਤ ਸੋਹਣਾ ਫੈਬਰਿਕ ਆ, ਬੁਰ ਬਿਲਕੁਲ ਨਹੀਂ ਆਏਗੀ। ਮੈਚਿੰਗ ਸੂਟ ਰਹਿਣਗੇ, shirt and bottom. Screenshot send ਕਰਕੇ ਤੁਸੀਂ ਇਹਨਾਂ ਚੋਂ ਵੀ ਬਾਈ ਕਰ ਸਕਦੇ ਹੋ। ਡਿਸਕਾਊਂਟ ਆਇਆ ਹੋਇਆ ਇਹਨਾਂ ਸੂਟਾਂ ਦੇ ਉੱਪਰ ਤੇ ਨਵੇਂ ਪ੍ਰਿੰਟ ਆਪਾਂ ਲੈ ਕੇ ਆਏ ਹਾਂ। ਇਹ ਪਸ਼ਮੀਨਾ ਦੇ ਵਿੱਚ ਸੂਟ ਰੈਡੀ ਹੋਏ ਨੇ, ਕਸ਼ਮੀਰੀ ਸੂਟ ਰਹਿਣਗੇ। ਫਰੰਟ ਤੇ ਨੈਕ ਘੇਰਾ ਥ੍ਰੈਡ ਵਰਕ ਆ ਸੂਟ ਤੇ ਕਸ਼ਮੀਰੀ ਵਰਕ ਆ। 5 ਮੀਟਰ ਸੂਟ ਮਿਲੇਗਾ, ਵੂਲਨ ਦੇ ਵਿੱਚ ਸ਼ਾਲ ਮਿਲੇਗਾ ਤੇ 950 ਦੇ ਵਿੱਚ ਇਹ ਬਾਈ ਕਰ ਸਕਦੇ। ਇਹ ਵਾਲਾ ਹੈਂਡ ਵਰਕ ਦਾ ਸੂਟ ਰਹੇਗਾ ਜੀ, ਮਸ਼ੀਨ ਵਰਕ ਦਾ ਟੱਚ ਆ ਤੇ ਬਹੁਤ ਸੋਹਣੇ ਪਾਰਟੀ ਵੇਅਰ ਸੂਟ ਰੈਡੀ ਹੋਏ ਨੇ। ਕਰੇਪ ਦਾ ਫੈਬਰਿਕ ਰਹੇਗਾ। ਤੁਸੀਂ ਕੋਈ ਵੀ ਇਹਨਾਂ ਵਿੱਚੋਂ ਪਾਰਟੀ ਵੇਅਰ ਸੂਟ ਬਾਈ ਕਰ ਸਕਦੇ ਹੋ ਤੇ ਇਸ ਨੂੰ ਬਾਈ ਕਰਨ ਲਈ ਵੀ ਸਕਰੀਨਸ਼ਾਟ ਸੈਂਡ ਕਰੋ ਵਿਦ ਦੁਪੱਟਾ। ਇਹ ਰਹੇਗਾ ਜੀ ਆਪਣੇ ਕੋਲ ਮਸਲੀਨ ਦੇ ਵਿੱਚ ਪਲੇਨ ਬਾਟਮ ਤੇ ਬਰਬਰੀ ਜੂਟ ਵਿੱਚ ਸ਼ਰਟ ਰਹੇਗੀ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਤੇ ਨਾਲ ਇਸ ਤੇ ਤੁਹਾਨੂੰ ਦੁਪੱਟਾ ਮਿਲੇਗਾ। ਬਹੁਤ ਸੋਹਣੇ ਸੂਟ ਨੇ, 700 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਸ਼ਰਟ ਆਰੀ ਵਰਕ ਰਹੇਗੀ। ਸਕਰੀਨਸ਼ਾਟ ਲੈ ਕੇ ਵੀ ਤੁਸੀਂ ਆਰਡਰ ਕਰ ਸਕਦੇ ਹੋ। ਇਹਨਾਂ ਸੂਟਾਂ ਤੇ ਡਿਸਕਾਊਂਟ ਹੈ ਜੀ, ਸੋ ਜਲਦੀ ਆਰਡਰ ਕਰਨਾ ਕਿਉਂਕਿ ਆਪਾਂ ਇਹ ਸੇਲ ਦੇ ਵਿੱਚ ਲਗਾ ਦਿੱਤੇ ਨੇ ਤੇ ਨਵੇਂ ਪ੍ਰਿੰਟ ਲੈ ਕੇ ਆ ਰਹੇ ਹਾਂ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਦੇ ਹੋ, ਇਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਰਿਸਪੌਂਸ ਆ ਰਿਹਾ। Thank you ਜੀ।